satnam waheguru Sahib JIO. ਕੱਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ, ਲੱਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕੀਤਾ ਕਿਛੂ ਨ ਹੋਵਈ, ਲਿਖਿਆ ਧੁਰ ਸੰਜੋਗ। ਬੜਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਨਾਨਕ ਕਉ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਕੱਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਨਾਨਕ ਕਉ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਕੱਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਹਜ਼ੂਰੀ ਅੰਦਰ ਅੱਜ ਆਪਾਂ ਸਾਰੇ ਹੀ ਕੱਤੇ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾ ਰਹੇ ਹਾਂ। ਆਓ ਗੁਰੂ ਪਿਆਰਿਓ, ਪੰਚਮ ਪਾਤਸ਼ਾਹ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਮਹੀਨੇ ਦੇ ਪ੍ਰਥਾਏ ਸਾਨੂੰ ਸਾਰਿਆਂ ਨੂੰ ਬੜਾ ਪਿਆਰਾ ਤੇ ਪਵਿੱਤਰ ਉਪਦੇਸ਼ ਦੇ ਰਹੇ ਨੇ। ਇਹ ਪਾਵਨ ਪਵਿੱਤਰ ਵਚਨ 12ਵਾਂ ਬਾਣੀ ਦੇ ਅੰਦਰ 135 ਅੰਗ ਉਤੇ ਸੁਭਾਇਮਾਨ ਹੈ। ਮਾਝ ਮਹੱਲਾ ਪੰਜਵਾਂ, ਮਾਝ ਰਾਗ ਦੇ ਅੰਦਰ ਇਹ ਪਾਵਨ ਪਵਿੱਤਰ ਬਚਨ ਸਤਿਗੁਰੂ ਜੀ ਦਾ ਦਰਜ ਹੈ। ਆਓ ਇਸ ਪਾਵਨ ਪਵਿੱਤਰ ਬਚਨ ਨੂੰ ਵਿਚਾਰਨ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਹਨ, ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਜੁੜ ਕੇ ਬੈਠੇ ਹਾਂ। ਆਓ ਗੁਰੂ ਪਿਆਰਿਓ, ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮਹੀਨੇ ਪ੍ਰਥਾਏ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ 12ਵਾਂ ਬਾਣੀ ਦੇ ਵਿੱਚ 12 ਮਹੀਨਿਆਂ ਦਾ ਪ੍ਰਤੀਕ ਵਰਤ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਿੰਦਗੀ ਜਿਉਣ ਦਾ ਤਰੀਕਾ ਸਾਨੂੰ ਦੱਸ ਰਹੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਅੰਦਰ, ਸੱਚੀ ਬਾਣੀ ਦੇ ਅੰਦਰ ਜੀ ਸਤਿਗੁਰੂ ਮਹਾਰਾਜ ਨੇ ਉਦਾਹਰਨਾਂ ਵਰਤੀਆਂ, ਮਹੀਨੇ ਵਰਤੇ, ਦਿਨਾਂ ਦਾ ਜ਼ਿਕਰ ਕੀਤਾ। ਬਹੁਤ ਸਾਰੀਆਂ ਉਦਾਹਰਨਾਂ ਵਰਤ ਕੇ ਇਸ ਤਰ੍ਹਾਂ ਜ਼ਿਕਰ ਕਰਕੇ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਇੱਕ ਜ਼ਿੰਦਗੀ ਜਿਉਣ ਦਾ ਤਰੀਕਾ ਸਮਝਾਇਆ। ਜੀਵਨ ਨੂੰ, ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਆਪਾਂ ਜਿਉਣਾ ਹੈ। ਅੱਜ ਦਾ ਜਿਹੜਾ ਵਾਕ ਹੈ, ਪਾਤਸ਼ਾਹ ਜੀ ਕਹਿੰਦੇ ਕੱਤਿਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕੱਤੇ ਦੇ ਮਹੀਨੇ ਦੀ ਆਰੰਭਤਾ ਹੋ ਰਹੀ ਹੈ। ਜਿਹੜਾ ਅੱਸੂ ਤੇ ਕੱਤੇ ਦਾ ਮਹੀਨਾ ਹੈ ਜੀ, ਇਹ ਠੰਡ ਦਾ ਮਹੀਨਾ ਹੈ, ਠੰਡ ਉਤਰਨੀ ਸ਼ੁਰੂ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਨੇ ਇਸ ਪਾਵਨ ਪਵਿੱਤਰ ਬਚਨ ਦੇ ਅੰਦਰ, ਮਹੀਨੇ ਦੇ ਅੰਦਰ ਗੱਲ ਕੀਤੀ ਹੈ ਕਰਮ ਦੀ। ਜੋ ਮਨੁੱਖ ਆਪਣੇ ਜੀਵਨ ਵਿੱਚ ਨਿਤ ਕਰਮ ਕਰਦਾ ਹੈ, ਨਿਤ ਕਾਰਜ ਕਰਦਾ ਹੈ, ਕਿਉਂਕਿ ਜਿਹੜੇ ਮੈਂ ਆਪਣੇ ਜੀਵਨ ਵਿੱਚ ਕਰਮ ਕਰੀ ਜਾਂਦਾ, ਇਹਨਾਂ ਕਰਮਾਂ ਦਾ ਜ਼ਿੰਮੇਵਾਰ ਮੈਂ ਖੁਦ ਹਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਦੋਂ ਕਰਮ ਦੀ ਗੱਲ ਕੀਤੀ ਬਾਣੀ ਅੰਦਰ, ਕਰਮ ਦਾ ਅਰਥ ਹੁੰਦਾ ਕਰਤੱਵ। ਜੋ ਮਨੁੱਖ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਨਿਤ ਕਰਮ ਕਰਦਾ ਹੈ, ਜਿੱਥੇ ਵਿਚਰਦਾ, ਜਿੱਥੇ ਬਹਿੰਦਾ, ਉਹੋ ਜਿਹਾ ਇਹਦਾ ਕਰਮ ਬਣੀ ਜਾਂਦਾ ਹੈ। ਇੱਕ ਉਦਾਹਰਨ ਦੇਵਾਂ, ਸਾਡੇ ਘਰਾਂ ਵਿੱਚ ਨਿੱਕੇ ਨਿੱਕੇ ਬੱਚੇ ਨੇ, ਰੋਜ਼ਾਨਾ ਸਾਡੇ ਨਾਲ ਗੁਰਦੁਆਰੇ ਆਉਣਗੇ, ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਸੁਣਨਗੇ, ਗੁਰਦੁਆਰੇ ਆ ਕੇ ਬੈਠਣਗੇ। ਉਹਨਾਂ ਦਾ ਨਿੱਤ ਦਾ ਜਿਹੜਾ ਕਰਮ ਹੈ ਵਧੀਆ ਬਣਦਾ ਜਾਣਾ, ਕਿਉਂਕਿ ਜਿੱਥੇ ਬੱਚਾ ਬਹਿੰਦਾ ਖਲੋਂਦਾ, ਉਹੋ ਜਿਹਾ ਉਹਦਾ ਕਰਮ ਬਣੀ ਜਾਂਦਾ ਹੈ। ਪਰ ਜੇ ਉਹੀ ਬੱਚਾ ਕਿਤੇ ਮਾੜੀ ਥਾਂ ਤੇ ਜਾ ਕੇ ਬੈਠੇਗਾ, ਉਹੋ ਜਿਹਾ ਉਹਦਾ ਕਰਮ ਬਣ ਜਾਵੇਗਾ। ਪ੍ਰੈਕਟੀਕਲ ਜੀਵਨ ਦੇ ਵਿੱਚ ਜੋ ਅਸੀਂ ਕਰਮ ਕਮਾਈ ਜਾਂਦੇ ਹਾਂ, ਪ੍ਰੈਕਟੀਕਲ ਜੀਵਨ ਦੇ ਵਿੱਚ ਜੋ ਅਸੀਂ ਕਰਮ ਕਰੀ ਜਾਂਦੇ ਹਾਂ, ਮਹਾਰਾਜ ਕਹਿੰਦੇ ਤੇਰਾ ਆਪਣਾ ਕਰਮ ਹੈ, ਚੰਗਾ ਕਰਦਾ ਮਾੜਾ ਕਰਦਾ, ਇਸ ਕੀਤੇ ਕਰਮ ਦਾ ਕਿਸੇ ਹੋਰ ਨੂੰ ਦੋਸ਼ ਨਹੀਂ ਦੇਣਾ। ਤੁਸੀਂ ਮਹਾਰਾਜ ਦਾ ਇੱਕ ਬਹੁਤ ਪ੍ਰਚਲਿਤ ਵਚਨ ਆਪਾਂ ਪੜ੍ਹਦੇ ਹਾਂ, ਦੱਦਾ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇੱਥੇ ਮਹਾਰਾਜ ਕਹਿੰਦੇ ਕੱਤਕ ਕਰਮ ਕਮਾਵਣੇ, ਇਸ ਮਹੀਨੇ ਦੇ ਵਿੱਚ, ਕੱਤੇ ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਜੋ ਤੂੰ ਕੱਤਦਾ, ਜੋ ਤੂੰ ਕਮਾਉਣਾ, ਇਹਦਾ ਦੋਸ਼ ਕਿਸੇ ਹੋਰ ਨੂੰ ਨਾ ਦੇ। ਇਸ ਜ਼ਿੰਦਗੀ ਵਿੱਚ ਚੰਗਾ ਵੀ ਕਮਾਉਣਾ, ਮਾੜਾ ਵੀ ਕਮਾਉਣਾ। ਇੱਕ ਰੋਜ਼ ਆਪਾਂ ਸ਼ਲੋਕ ਪੜ੍ਹਦੇ ਹਾਂ ਮਹਾਰਾਜ ਜੀ ਦਾ, ਜਿੱਥੇ ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੀ ਕਰਮੀ, ਆਪੋ ਆਪਣੀ ਕਰਮੀ ਦੇ ਮੁਤਾਬਕ ਕਈ ਨੇੜੇ ਹੋ ਗਏ, ਕਈ ਦੂਰ ਹੋ ਗਏ, ਕਈ ਪ੍ਰਮਾਤਮਾ ਨੂੰ ਬਿਲਕੁਲ ਨੇੜੇ ਜਿਨ੍ਹਾਂ ਨੇ ਜਾਣਿਆ ਸਮਝਿਆ।
ਪਾਤਸ਼ਾਹ ਜੀ ਕਹਿੰਦੇ ਦੋਸ਼ ਕਿਸੇ ਨੂੰ ਨਾ ਦੇਈ। ਪਹਿਲਾ ਬਚਨ ਮਹਾਰਾਜ ਦਾ ਪੜ੍ਹਦੇ ਆ। ਪਾਤਸ਼ਾਹ ਜੀ ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਬੰਦਾ ਪਰਮਾਤਮਾ ਨਾਲ ਦੂਰੀ ਕਿਵੇਂ ਬਣਾ ਰਿਹਾ ਹੈ? ਆਪਣੇ ਸੁਭਾਅ ਕਰਕੇ, ਆਪਣੇ ਕਰਮਾਂ ਕਰਕੇ, ਆਪਣੇ ਸੁਭਾਅ ਕਰਕੇ, ਆਪਣੇ ਕਰਮਾਂ ਕਰਕੇ ਪ੍ਰਮਾਤਮਾ ਨਾਲੋਂ ਦੂਰੀ ਬਹੁਤ ਜ਼ਿਆਦਾ ਬਣ ਗਈ। ਚਾਰ ਕੁੰਟ ਦਾਦਸ਼ ਭਰਮੇ ਥਕੇ ਆਏ ਪ੍ਰਭ ਕੀ ਸ਼ਾਮ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਨਾਲੋਂ ਦੂਰੀ, ਤੇਰੇ ਨਾਲੋਂ ਵਿੱਥ ਪਤਾ ਕਿਉਂ ਬਣੀ ਹੈ? ਸਾਡੇ ਆਪਣੇ ਸੁਭਾਅ ਕਰਕੇ। ਇਹਦੇ ਵਿੱਚ ਪ੍ਰਮਾਤਮਾ ਦਾ ਦੋਸ਼ ਨਹੀਂ ਹੈ ਕੋਈ, ਸਾਡੇ ਸੁਭਾਅ ਦੀ ਸਾਰੀ ਖੇਡ ਹੈ। ਬਿਲਾਵਲ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦਾ ਬਹੁਤ ਪਿਆਰਾ ਸ਼ਬਦ ਹੈ, ਜਿੱਥੇ ਭਗਤ ਕਬੀਰ ਸਾਹਿਬ ਨੇ ਕਿਹਾ, ਰਾਖ ਲੇਹੋ ਹਮ ਤੇ ਵਿਗਰੀ, ਸ਼ੀਲ ਧਰਮ ਜਪ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ। ਹੁਣ ਮਹਾਰਾਜ ਕਬੀਰ ਸਾਹਿਬ ਜੀ ਕਹਿੰਦੇ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ, ਰਹਿਮਤ ਕਰੋ, ਸਾਡੀ ਤੇਰੇ ਨਾਲ ਵਿਗੜ ਗਈ ਹੈ। ਬੰਦੇ ਦੀ ਵਿਗੜਦੀ ਪਤਾ ਕਿਉਂ ਹੈ ਜੀ? ਬੰਦੇ ਦੀ ਵਿਗੜਨ ਦਾ ਕਾਰਨ ਦੁਨਿਆਵੀ ਤੌਰ ਤੇ ਵੇਖੋ, ਕਿਤੇ ਪਤੀ ਪਤਨੀ ਦੀ ਨਹੀਂ ਬਣਦੀ, ਕਦੇ ਬੰਦੇ ਦੀ ਪਰਿਵਾਰ ਵਿੱਚ ਨਹੀਂ ਬਣਦੀ। ਹੁਣ ਵਿਗੜਨ ਦਾ ਇੱਕ ਬਹੁਤ ਵੱਡਾ ਕਾਰਨ ਹੁੰਦਾ। ਵਿਗੜਨ ਦਾ ਕਾਰਨ ਆ ਜਿੱਥੇ ਬੰਦੇ ਦਾ ਸੁਭਾਅ ਨਹੀਂ ਮਿਲਦਾ, ਜਿੱਥੇ ਤੁਹਾਡੇ ਵਿਚਾਰ ਨਹੀਂ ਮਿਲਦੇ, ਉੱਥੇ ਬੰਦੇ ਦੀ ਵਿਗੜ ਜਾਂਦੀ ਹੈ, ਉੱਥੇ ਰਿਸ਼ਤਾ ਉਹ ਪੂਰ ਨਹੀਂ ਚੜਦਾ, ਕਿਉਂਕਿ ਵਿਚਾਰ ਨਹੀਂ ਮਿਲ ਰਹੇ। ਵਿਚਾਰ ਨਹੀਂ ਮਿਲਦੇ, ਤਕਰਾਰ ਪੈਦਾ ਹੋ ਜਾਂਦਾ, ਤਕਰਾਰ ਪੈਦਾ ਹੋ ਜਾਂਦਾ, ਰਿਸ਼ਤਾ ਟੁੱਟ ਜਾਂਦਾ। ਇਸੇ ਤਰ੍ਹਾਂ ਰੱਬ ਤੇ ਜੀਵ ਆਤਮਾ ਦਾ ਜਿਹੜਾ ਰਿਸ਼ਤਾ ਨਾ, ਸਾਡਾ ਰਿਸ਼ਤਾ, ਸਾਡੀ ਵਿਗੜਦੀ ਕੀ ਆ? ਆਪਣੇ ਕਰਮਾਂ ਕਰਕੇ, ਆਪਣੇ ਸੁਭਾਅ ਕਰਕੇ। ਭਗਤ ਜੀ ਕਹਿੰਦੇ ਸ਼ੀਲ ਧਰਮ ਜਪ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ। ਮੈਂ ਆਪਣੇ ਜੀਵਨ ਵਿੱਚ ਸਹਿਣਸ਼ੀਲਤਾ, ਧਰਮ ਅਪਣਾਉਣਾ ਸੀ, ਸ਼ੁਭ ਗੁਣਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਉਣਾ ਸੀ, ਸ਼ੁਭ ਗੁਣ ਮੇਰੇ ਜੀਵਨ ਵਿੱਚੋਂ ਵਿਸਰ ਗਏ। ਮੈਂ ਹੰਕਾਰ ਵਿੱਚ ਮੱਤਿਆ ਹੋਇਆ ਟੇਢੇ ਰਾਹ ਤੇ ਤੁਰਦਾ ਰਿਹਾ। ਇਸ ਕਰਕੇ ਮੇਰੇ ਜੀਵਨ ਵਿੱਚ ਜਿਹੜਾ ਕਰਮ ਬਣਿਆ ਉਹ ਹੰਕਾਰ ਵਾਲਾ ਕਰਮ ਬਣ ਗਿਆ। ਰੱਬ ਨਾਲ ਟੁੱਟਿਆ ਮੈਂ ਆਪ ਖੁਦ ਹਾਂ। ਇਹਦੇ ਵਿੱਚ ਰੱਬ ਜੀ ਤੁਹਾਡਾ ਕਸੂਰ ਨਹੀਂ ਹੈ, ਕਸੂਰ ਮੇਰੇ ਕੀਤੇ ਕਰਮਾਂ ਦਾ ਹੈ। ਅੱਜ ਗੱਲ ਕਰਮਾਂ ਦੀ ਚੱਲੀ ਨਾ ਜੀ। ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਵਿੱਚ ਕਹਿੰਦੇ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਖਾਹੋ। ਇਹ ਮਨੁੱਖ ਤੇਰੇ ਕੀਤੇ ਕਰਮਾਂ ਦਾ ਫਲ ਹੈ, ਜੋ ਆਪਣੇ ਇਸ ਸਰੀਰ ਰੂਪੀ ਖੇਤੀ ਅੰਦਰ ਬੀਜੀ ਜਾਵੇਂਗਾ ਨਾ, ਉਹ ਵੱਢਣਾ ਵੀ ਪੈਣਾ। ਜਿਵੇਂ ਕਿਸਾਨ ਆਪਣੀ ਖੇਤੀ ਵਿੱਚ ਬੀਜ ਪਾਉਂਦਾ, ਜਿਹੋ ਜਿਹਾ ਬੀਜ ਪਾਉਂਦਾ ਉਹੋ ਜਿਹਾ ਫਲ ਮਿਲਦਾ। ਇਸ ਤਰ੍ਹਾਂ ਥੋੜ੍ਹੀ ਹੈ ਵੀ ਕਿੱਕਰਾਂ ਦਾ ਬੀਜ ਬੀਜ ਕੇ ਫਲ ਕੋਈ ਹੋਰ ਮਿਲ ਜਾਵੇਗਾ। ਜਿਹੋ ਜਿਹਾ ਫਲ ਪਾਵੇਂਗਾ ਉਹੋ ਜਿਹਾ ਤੈਨੂੰ ਵੱਢਣਾ ਹੀ ਪਵੇਗਾ। ਇਹ ਜੀਵਨ ਖੇਤੀ ਹੈ, ਖੇਤੀ ਵਰਗਾ ਹੈ ਸਰੀਰ। ਇਹ ਸਰੀਰ ਰੂਪੀ ਖੇਤੀ ਵਿੱਚ ਜੋ ਕੁਝ ਬੀਜੀ ਜਾਓਗੇ, ਪੁੰਨ ਬੀਜੋਗੇ, ਪਾਪ ਬੀਜੋਗੇ, ਚੰਗਾ ਬੀਜੋਗੇ, ਮਾੜਾ ਬੀਜੋਗੇ, ਉਹ ਤੁਹਾਡੇ ਕੀਤੇ ਕਰਮਾਂ ਦਾ ਫਲ ਹੈ। ਸੱਚੇ ਪਾਤਸ਼ਾਹ ਜੀ ਇਸ ਮੁਬਾਰਕ ਬਾਣੀ ਦੇ ਵਿੱਚ ਜਦੋਂ ਆਪਾਂ ਤੁਖਾਰੀ ਰਾਗ ਦੇ ਵਿੱਚ 12ਵਾਂ ਪੜ੍ਹਦੇ ਆ ਨਾ ਜੀ, ਤੁਖਾਰੀ ਰਾਗ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਵਚਨ ਕੀਤਾ, ਕਹਿੰਦੇ ਕੱਤਕ ਕਿਰਤ ਭਇਆ ਜੋ ਪ੍ਰਭ ਭਾਇਆ।
ਕਹਿੰਦੇ ਜਿਹੋ ਜਿਹਾ ਬੰਦੇ ਦਾ ਸੁਭਾਅ ਬਣ ਗਿਆ, ਦੈਵੀ ਗੁਣਾਂ ਵਾਲਾ ਸੁਭਾਅ ਬਣ ਗਿਆ, ਸ਼ੁਭ ਗੁਣਾਂ ਵਾਲਾ ਸੁਭਾਅ ਬਣ ਗਿਆ, ਉਹ ਸ਼ੁਭ ਗੁਣਾਂ ਵਾਲਾ ਸੁਭਾਅ, ਤੇਰਾ ਕਰਮ ਤੈਨੂੰ ਪ੍ਰਭੂ ਨੂੰ ਮਿਲਾ ਦੇਵੇਗਾ, ਅਕਾਲ ਪੁਰਖ ਵਾਹਿਗੁਰੂ ਨਾਲ ਤੇਰਾ ਮਿਲਾਪ ਕਰਾ ਦੇਵੇਗਾ। ਦੀਪਕ ਸਹਿਜ ਵਲੈ ਤਤ ਜਲਾਇਆ। ਜਦੋਂ ਤੇਰੇ ਅੰਦਰ ਗਿਆਨ ਦਾ ਦੀਵਾ ਜਗੇਗਾ ਨਾ ਜੀ, ਗਿਆਨ ਦੇ ਦੀਵੇ ਨਾਲ ਜਦੋਂ ਤੱਤ ਬਾਰੇ ਪਛਾਣ ਆਵੇਗੀ, ਅਸਲੀਅਤ ਬਾਰੇ ਪਛਾਣ ਆਵੇਗੀ, ਤੇਰੇ ਜੀਵਨ ਅੰਦਰ ਸਹਿਜ ਆਵੇਗਾ, ਟਿਕਾ ਆਵੇਗਾ। ਦੀਪਕ ਰਸ ਤੇਲੋ ਧਨ ਪਿਰ ਮੇਲੋ ਧਨ ਉਮਾਹੈ ਸਰਸੀ। ਜਦੋਂ ਸਹਿਜ ਦਾ, ਗਿਆਨ ਦਾ ਦੀਵਾ, ਮਿਲਾਪ ਦਾ ਦੀਵਾ, ਸੂਝ ਵਾਲਾ ਦੀਵਾ, ਕਹਿੰਦੇ ਅੰਦਰ ਉਹ ਤੇਲ ਪਵੇਗਾ ਨਾ, ਉਸ ਅਕਾਲ ਪੁਰਖ ਵਾਹਿਗੁਰੂ ਨਾਲ ਤੇਰਾ ਮਿਲਾਪ ਹੋ ਜਾਵੇਗਾ। ਇਹ ਸਾਰੀ ਜਿਹੜੀ ਗੱਲ ਅੱਜ ਚੱਲ ਰਹੀ ਹੈ, ਇਹ ਅੱਜ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਗੱਲ ਕਰਦੇ ਪਏ ਨੇ ਕਰਮਾਂ ਦੀ, ਕਿਉਂਕਿ ਕਰਮ ਥਿਉਰੀ ਬਾਰੇ ਪੜ੍ਹੋਗੇ ਨਾ ਜੀ, ਹਿੰਦੂ ਮਤ ਦੀ ਕਰਮ ਥਿਉਰੀ ਵੱਖਰੀ ਹੈ, ਸਾਡੇ ਪਾਵਨ ਪਵਿੱਤਰ ਬਾਣੀ ਦੇ ਜਦੋਂ ਖਿਆਲਾਂ ਨੂੰ ਪੜ੍ਹਾਂਗੇ, ਬਾਣੀ ਦੀ ਕਰਮ ਥਿਉਰੀ ਵੱਖਰੀ ਹੈ। ਕਿਉਂਕਿ ਹਿੰਦੂ ਮਤ ਵਿੱਚ ਤਾਂ ਕਰਮ ਥਿਉਰੀ ਇਸ ਤਰ੍ਹਾਂ ਦੀ ਵੀ ਲਿਖੀ ਗਈ ਵੀ ਬੰਦਾ ਮੁਕਤੀ ਪ੍ਰਾਪਤ ਕਰਨ ਵਾਸਤੇ ਕਲਵੱਤਰ ਆਰੇ ਥੱਲੇ ਆਪਣੇ ਆਪ ਨੂੰ ਚਿਰਵਾ ਰਿਹਾ ਹੈ, ਵੀ ਦੇਖੋ ਤੇਰੇ ਕਰਮਾਂ ਦੀ ਖੇਡ ਹੈ। ਸਾਰੀ ਜ਼ਿੰਦਗੀ ਰਾਜਾ ਪਾਪ ਕਰਦਾ ਰਿਹਾ, ਬੇਈਮਾਨਾ ਕਰਦਾ ਰਿਹਾ, ਧੋਖਾ ਕਰਦਾ ਰਿਹਾ, ਪਰਜਾ ਤੇ ਜ਼ੁਲਮ ਕਰਦਾ ਰਿਹਾ, ਅੰਤ ਵੇਲੇ ਚਲੋ ਤੀਰਥ ਨਹਾ ਲਓ ਜੀ, ਤੁਹਾਡੇ ਕਰਮ ਚੰਗੇ ਬਣ ਗਏ। ਪਰ ਗੁਰਬਾਣੀ ਵਿੱਚ ਕਰਮ ਥਿਉਰੀ ਇਸ ਤਰ੍ਹਾਂ ਦੀ ਨਹੀਂ। ਗੁਰਬਾਣੀ ਵਿੱਚ ਇਹ ਕਿਹਾ ਵੀ ਜੋ ਬੀਜੇਗਾ ਵੱਢਣਾ ਤੈਨੂੰ ਪੈਣਾ। ਗੁਰਬਾਣੀ ਦੀ ਕਰਮ ਥਿਉਰੀ ਇਹ ਹੈ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਇਸ ਲਈ ਕਹਿੰਦੇ ਕਿਸੇ ਬੇਗਾਨੇ ਨੂੰ ਦੋਸ਼ ਨਾ ਦੇ, ਜੋ ਤੈਂ ਕੀਤਾ ਹੈ ਉਹ ਤੈਨੂੰ ਪਾਣਾ ਪਵੇਗਾ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕਹਿੰਦੇ ਪਰਮੇਸ਼ਰ ਨੂੰ ਭੁਲਾ ਕੇ ਜੀਵਨ ਵਿੱਚੋਂ, ਜ਼ਿੰਦਗੀ ਵਿੱਚੋਂ, ਤੇਰੇ ਜੀਵਨ ਵਿੱਚ ਬਹੁਤ ਤਰ੍ਹਾਂ ਦੇ ਰੋਗ ਖੜੇ ਹੋ ਜਾਣਗੇ। ਜਦੋਂ ਜੀਵਨ ਵਿੱਚੋਂ ਪਰਮੇਸ਼ਰ ਵਿਸਰ ਗਿਆ, ਵਾਹਿਗੁਰੂ ਵਿਸਰ ਗਿਆ, ਤੇਰੀ ਜ਼ਿੰਦਗੀ ਅੰਦਰ ਬਹੁਤ ਰੋਗ ਆ ਗਏ। ਰੋਗਾਂ ਨੇ, ਪੰਜ ਵਿਕਾਰਾਂ ਨੇ ਜਨਮ ਲੈ ਲਿਆ, ਇਹਨਾਂ ਰੋਗਾਂ ਨੇ ਤੇਰੀ ਜ਼ਿੰਦਗੀ ਨੂੰ ਘੇਰ ਲਿਆ। ਅੱਗੇ ਮਹਾਰਾਜ ਵਚਨ ਕਰਦੇ ਆ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਕਹਿੰਦੇ ਤੂੰ ਪ੍ਰਮਾਤਮਾ ਨਾਲੋਂ ਬੇਮੁਖ ਹੋ ਗਿਆ, ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਜੀਵਨ ਵਿੱਚੋਂ ਭੁਲਾ ਦਿੱਤਾ, ਵਿਸਾਰ ਦਿੱਤਾ। ਕਹਿੰਦੇ ਲੱਗਣ ਜਨਮ ਵਿਜੋਗ, ਇਹ ਸਭ ਤੋਂ ਵੱਡਾ ਵਿਛੋੜਾ ਹੈ। ਪਰਮਾਤਮਾ ਨੂੰ ਆਪਣੇ ਜੀਵਨ ਵਿੱਚੋਂ ਵਿਸਾਰ ਦੇਣਾ, ਇਹ ਸਭ ਤੋਂ ਵੱਡਾ ਵਿਜੋਗ ਹੈ। ਰੱਬ ਜੀਵਨ ਵਿੱਚੋਂ ਭੁੱਲ ਗਿਆ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਖਿਨ ਦਾ ਅਰਥ ਹੁੰਦਾ ਜੀ ਅੱਖ ਝਮਕਣ ਜਿੰਨਾ ਕੁ ਸਮਾਂ। ਖਿਨ ਵਿੱਚ ਸਭ ਕੁਝ ਹੀ ਭੁੱਲ ਗਿਆ, ਸਭ ਕੁਝ ਹੀ ਵਿਸਰ ਗਿਆ, ਖਿਨਮੇ ਕੌੜੇ ਹੋਏ ਗਏ। ਜਿੰਨੇ ਜੀਵਨ ਵਿੱਚ ਭੋਗ ਭੋਗੇ ਸੀ, ਰੰਗ ਰਲੀਆਂ ਮਾਣੀਆਂ, ਬਹੁਤ ਕੁਝ ਕੀਤਾ, ਉਹ ਖਿਨ ਵਿੱਚ ਸਭ ਕੁਝ ਹੀ ਵਿਸਰ ਗਿਆ, ਕੌੜਾ ਹੋ ਗਿਆ, ਜਿਤੜੇ ਮਾਇਆ ਭੋਗ। ਪਾਤਸ਼ਾਹ ਜੀ ਕਹਿੰਦੇ ਫਿਰ ਕਰਮਾਂ ਦੀ ਫਲ ਆ ਨਾ ਇਹ, ਜੋ ਕੁਝ ਬੀਜੀ ਜਾਵੇਂਗਾ ਵੱਢਣਾ ਤੈਨੂੰ ਪੈਣਾ ਹੈ। ਵਿੱਚ ਨਾ ਕੋਈ ਕਰ ਸਕੈ ਕਿਸਥੈ ਰੋਵੈ ਰੋਜ।
ਵਿੱਚ ਦਾ ਅਰਥ ਪਤਾ ਕੀ ਹੈ ਜੀ? ਵਿਚੋਲਾ। ਤੇਰੇ ਕੀਤੇ ਕਰਮਾਂ ਦਾ ਫਲ ਹੈ, ਇਹਦੇ ਵਿੱਚ ਵਿਚੋਲਾ ਕੋਈ ਨਹੀਂ ਹੈ ਜੀ, ਇਹਦੇ ਵਿੱਚ ਤੇਰਾ ਕੋਈ ਵਿਚੋਲਾ ਨਹੀਂ ਬਣ ਸਕਦਾ। ਜਿਵੇਂ ਤੁਸੀਂ ਵੇਖੋਗੇ ਨਾ ਸੰਸਾਰ ਅੰਦਰ ਅੱਜ ਤਰ੍ਹਾਂ ਤਰ੍ਹਾਂ ਦੇ ਵਿਚੋਲੇ ਤੁਰੇ ਫਿਰਦੇ ਆ, ਤਰ੍ਹਾਂ ਤਰ੍ਹਾਂ ਦੇ ਵਿਚੋਲੇ ਤੁਰੇ ਫਿਰਦੇ ਆ ਨਾ ਜੀ ਸੰਸਾਰ ਅੰਦਰ। ਕੋਈ ਕਹਿੰਦਾ ਆ ਮੈਂ ਤੈਨੂੰ ਰੱਬ ਦੇ ਦਰਸ਼ਨ ਕਰਾਉਣਾ, ਆ ਮੈਂ ਤੇਰੇ ਘਰ ਦਾ ਸਾਰਾ ਕਾਰੋਬਾਰ ਠੀਕ ਕਰ ਦੇਣਾ। ਥੋੜਾ ਜਿਹਾ ਧਿਆਨ ਦਿਓ, ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ ਬੈਠੀਆਂ ਨੇ, ਥੋੜਾ ਇੱਧਰ ਧਿਆਨ ਬਣਾ ਕੇ ਰੱਖਿਓ। ਜਦੋਂ ਅਸੀਂ ਸੰਸਾਰ ਅੰਦਰ ਝਾਤ ਮਾਰ ਕੇ ਵੇਖਦੇ ਹਾਂ ਨਾ ਜੀ, ਧੰਨ ਗੁਰੂ ਨਾਨਕ ਮਹਾਰਾਜ ਨੇ ਸੰਸਾਰ ਅੰਦਰ, ਜਗਤ ਅੰਦਰ ਧਰਮਸ਼ਾਲਾ ਕਾਇਮ ਕੀਤੀ, ਪ੍ਰਚਾਰ ਕੀਤਾ, ਲੋਕਾਂ ਨੂੰ ਕਰਮ ਕਾਂਡਾਂ ਤੇ ਵਹਿਮਾਂ ਭਰਮਾਂ ਚੋਂ ਕੱਢਿਆ। ਸਤਿਗੁਰੂ ਮਹਾਰਾਜ ਬਹੁਤ ਲੰਮਾ ਪ੍ਰਚਾਰ ਕੀਤਾ। ਆਸਾ ਦੀ ਵਾਰ ਕਦੇ ਪੜ੍ਹਿਓ ਧੰਨ ਗੁਰੂ ਨਾਨਕ ਮਹਾਰਾਜ ਜੀ। ਆਸਾ ਦੀ ਵਾਰ ਵਿੱਚ ਮਹਾਰਾਜ ਬੜੇ ਪਿਆਰੇ ਬਚਨ ਕਹਿੰਦੇ ਐ, ਬਸਤਰ ਨਾ ਪਹਿਰੇ ਅਹਨਿਸ ਕਹਿਰੇ, ਮੋਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ, ਪਗ ਪਿਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ, ਰਹਿ ਬਿਵਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਆਸਾ ਦੀ ਵਾਰ ਦਾ ਸ਼ਲੋਕ ਕਦੇ ਧਿਆਨ ਨਾਲ ਦਰਸ਼ਨ ਕਰਿਓ। ਜਿੰਨਾ ਪਖੰਡਵਾਦ ਸੰਸਾਰ ਅੰਦਰ ਅੱਜ ਚੱਲਦਾ ਹੈ, ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਕਿੰਨਾ ਲੰਮਾ ਸਮਾਂ ਪਹਿਲਾਂ ਇਸ ਪਖੰਡਵਾਦ ਦੇ ਖਿਲਾਫ ਆਵਾਜ਼ ਉਠਾਈ। ਕਹਿੰਦੇ ਭਾਈ ਇਹ ਪਖੰਡ ਹੈ, ਬਸਤਰ ਨਹੀਂ ਪਹਿਨਦੇ ਸਰੀਰ ਨਾਲ ਕਹਿਰ ਕਰਦੇ ਹੋ, ਚੱਪਲ ਜੋੜਾ ਨਹੀਂ ਪਹਿਨਦੇ ਕਿਉਂ ਪੈਰਾਂ ਨਾਲ ਕਹਿਰ ਕਰਦੇ ਹੋ, ਜੋ ਕੁਝ ਬਣਿਆ ਸਰੀਰ ਵਾਸਤੇ ਪਹਿਨੋ। ਅੱਜ ਜਿਹੜਾ ਟ੍ਰੈਂਡ ਚੱਲਿਆ ਨਾ ਜੀ, ਖਾਸ ਕਰਕੇ ਸਤਿਕਾਰਯੋਗ ਮਾਵਾਂ ਭੈਣਾਂ ਹੀ ਬਾਬੇ ਬਣਾਉਣ ਵਾਲੀਆਂ ਨੇ, ਮਾਵਾਂ ਭੈਣਾਂ ਹੀ ਬੜਾਵਾ ਦਿੰਦੀਆਂ ਨੇ ਇਹਨਾਂ ਚੀਜ਼ਾਂ ਨੂੰ, ਪਖੰਡਵਾਦ ਨੂੰ। ਅੱਜ ਜਿਹੜਾ ਕਿਉਂਕਿ ਸਮੇਂ-ਸਮੇਂ ਤੇ ਕੋਈ ਖਾਲਸਾ ਗੁਰੂ ਕਾ ਪਿਆਰਾ, ਗੁਰੂ ਨੂੰ ਪਿਆਰ ਕਰਨ ਵਾਲਾ, ਕਿਉਂਕਿ ਅਸੀਂ ਵੀ ਪ੍ਰਚਾਰ ਦੇ ਮਾਧਿਅਮ ਰਾਹੀਂ ਬੜੇ ਲੰਮੇ ਸਮੇਂ ਤੋਂ ਆਵਾਜ਼ ਬੁਲੰਦ ਕਰਦੇ ਆ ਰਹੇ ਹਾਂ ਕਿ ਭਾਈ ਪਖੰਡਵਾਦ ਤੋਂ ਬਚੋ। ਪਖੰਡਵਾਦ ਸਭ ਤੋਂ ਵੱਡਾ ਕਿਹੜਾ ਨਾ, ਜਿਹੜੇ ਗੱਦੀਆਂ ਲਾ ਕੇ ਬੈਠੇ ਐ, ਜਿੱਥੇ ਸਤਿਕਾਰਯੋਗ ਮਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਾਂ, ਤੁਸੀਂ ਉਹਨਾਂ ਗੱਦੀਆਂ ਤੇ ਗਾਤਰੇ ਪਾ ਪਾ ਕੇ ਚਲੇ ਜਾਂਦੇ ਹੋ, ਤੁਹਾਨੂੰ ਇਹਨਾਂ ਦੀ ਕਦਰ ਨਹੀਂ ਹੈ। ਮਹਾਰਾਜ ਨੇ ਪੰਜ ਕਕਾਰੀ ਵਰਦੀ ਦਿੱਤੀ ਹੈ, ਕਕਾਰ ਕਾਹਦੇ ਲਈ ਦਿੱਤੇ ਸੀ? ਉਹ ਭਾਈ ਮਨਪ੍ਰੀਤ ਸਿੰਘ ਨੇ ਇੱਕ ਬਹੁਤ ਵੱਡਾ ਉਦਮ ਕੀਤਾ, ਉਪਰਾਲਾ ਕੀਤਾ। ਉਹਨੇ ਘਰ ਥਾਂ ਪਰ ਥਾਂ ਜਾ ਕੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕੀਤਾ, ਲੋਕੋ ਆਹ ਪਖੰਡਵਾਦ ਹੈ, ਤੁਹਾਡਾ ਭਵਿੱਖ ਕੋਈ ਨਹੀਂ ਦੱਸ ਸਕਦਾ। ਹੜ੍ਹ ਆਏ ਪੰਜਾਬ ਦੇ ਵਿੱਚ, ਕਿੰਨਾ ਵੱਡਾ, ਵੱਡੇ ਤੋਂ ਵੱਡਾ ਨੁਕਸਾਨ ਹੋਇਆ, ਕਿਸੇ ਨੇ ਦੱਸਿਆ ਭਵਿੱਖ ਤੇ? ਕੋਈ ਟੀਵੀ ਚੈਨਲ ਵਾਲੇ ਨੇ ਜਾਂ ਕੋਈ ਪਖੰਡੀ ਬਾਬੇ ਨੇ ਦੱਸਿਆ ਹੋਵੇ ਵੀ ਅੱਜ ਤੁਹਾਡਾ ਨੁਕਸਾਨ? ਮੈਂ ਸੰਖੇਪ ਜੀ ਇੱਕ ਗੱਲ ਕਹਿ ਦੇਵਾਂ, 1521 ਦੇ ਵਿੱਚ ਬਾਬਰ ਨੇ ਨਾ ਅਹਿਮਦਾਬਾਦ ਤੇ ਹਮਲਾ ਕੀਤਾ ਸੀ। 1521 ਵਿੱਚ ਗੁਰੂ ਨਾਨਕ ਮਹਾਰਾਜ ਨੇ ਅਹਿਮਦਾਬਾਦ ਵਾਲੇ ਲੋਕਾਂ ਨੂੰ ਪਹਿਲਾਂ ਸੁਚੇਤ ਕੀਤਾ, ਕਹਿੰਦੇ ਤੁਹਾਨੂੰ ਲੁੱਟਣ ਵਾਸਤੇ ਬਾਬਰ ਆ ਰਿਹਾ ਹੈ, ਆਪਣਾ ਬਚਾਅ ਕਰੋ। ਐਮਨਾਬਾਦ ਵਾਲੇ ਭੋਲੇ ਲੋਕ ਪਤਾ ਕੀ ਕਹਿੰਦੇ? ਕਹਿੰਦੇ ਬਾਬਾ ਅਸੀਂ ਬਾਬਰ ਦੀ ਫੌਜ ਨੂੰ ਅੰਨ੍ਹਾ ਕਰ ਦਿਆਂਗੇ। ਕਹਿੰਦੇ ਅਸੀਂ ਮੰਤਰਾਂ ਦਾ ਜਾਪ ਕਰਕੇ ਬਾਬਰ ਦੀ ਫੌਜ ਨੂੰ ਅੰਨ੍ਹੀ ਕਰ ਦਿਆਂਗੇ। ਅੰਤ ਕੀ ਹੋਇਆ? ਮੈਂ ਸੰਖੇਪ ਗੱਲ ਕਰ ਰਿਹਾ। ਅੰਤ ਉਹੀ ਹੋਇਆ ਜੋ ਮਹਾਰਾਜ ਨੂੰ ਪਤਾ ਸੀ। ਬਾਬਰ ਚੜ੍ਹ ਕੇ ਆਇਆ, ਬਾਬਰ ਨੇ ਅਹਿਮਦਾਬਾਦ ਤੇ ਹਮਲਾ ਕੀਤਾ, ਲੁੱਟਿਆ ਕੁੱਟਿਆ, ਕਿੰਨੇ ਸੁਹਾਗ ਉਜਾੜ ਦਿੱਤੇ, ਕਿਸੇ ਮੰਤਰ ਨੇ ਕੰਮ ਨਹੀਂ ਕੀਤਾ। ਅੱਜ ਜਿਹੜੇ ਨਕਲੀ ਬਾਬੇ ਸਿਰ ਘੁਮਾਉਣ ਵਾਲੇ ਚੌਂਕੀਆਂ ਲਾਉਂਦੇ ਆ, ਗੱਦੀਆਂ ਲਾਉਂਦੇ ਆ, ਮੇਰਾ ਸਿੱਧਾ ਇਹਨਾਂ ਨੂੰ ਚੈਲੰਜ ਹੈ, ਤੁਹਾਡਾ ਮੰਤਰ ਤੁਹਾਡਾ ਜੰਤਰ ਕੋਈ ਕੰਮ ਨਹੀਂ ਕਰ ਸਕਦਾ। ਜਿਨ੍ਹਾਂ ਦੀਆਂ ਗੱਦੀਆਂ ਲਾ ਕੇ ਬੈਠੇ ਹੋ, ਜਿਨ੍ਹਾਂ ਦਾ ਪ੍ਰਚਾਰ ਪ੍ਰਸਾਰ ਕਰਦੇ ਹੋ, ਧਿਆਨ ਵਿੱਚ ਰੱਖਿਓ। ਗੁਰੂ ਅਰਜਨ ਸਾਹਿਬ ਦਾ ਇਤਿਹਾਸ ਪੜ੍ਹ ਕੇ ਵੇਖਿਓ, ਕਦੇ ਮਾਵਾਂ ਬੈਠੀਆਂ ਨੇ। ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਿਹਨਾਂ ਨੇ ਕਰਾਇਆ ਜੀ? ਸਖੀ ਸਰਵਰੀ ਇਹ ਕੌਣ ਸੀ? ਵੱਡੇ ਵੱਡੇ ਇਹਨਾਂ ਦੇ ਵੱਡੇ ਪ੍ਰਚਾਰਕ ਭਾਈ ਮੰਝ ਵਰਗੇ, ਭਾਈ ਬਹਿਲੋ ਜੀ ਵਰਗੇ, ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਜਿਨ੍ਹਾਂ ਨੇ ਆਪਣਾ ਜੀਵਨ ਚੇਂਜ ਕਰ ਦਿੱਤਾ, ਸਿੱਖੀ ਦੀ ਦਾਤ ਪ੍ਰਾਪਤ ਕਰ ਲਈ। ਇਹਨਾਂ ਮਾਵਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਪਖੰਡੀਆਂ ਨੇ ਤੁਹਾਡਾ ਘਰ ਬਰਬਾਦ ਕਰਕੇ ਰੱਖ ਦਿੱਤਾ। ਇੱਕ ਦਿਹਾੜੀਦਾਰ ਬੰਦਾ ਵੀ ਨਾ ਜਦੋਂ ਪਖੰਡ 'ਚ ਫਸ ਜਾਂਦਾ, ਵਿਚਾਰਾ ਇੱਕ ਦਿਹਾੜੀ ਦਾ 500 ਰੁਪਈਆ ਕਮਾਉਂਦਾ, 500 ਦਾ 500 ਪਖੰਡੀ ਦੇ ਗਿੱਟਿਆਂ 'ਚ ਮੱਥਾ ਟੇਕੀ ਜਾਂਦਾ। ਵਹਿਮ ਭਰਮ ਪਾ ਦਿੱਤਾ ਨਾ, ਪਖੰਡ ਪਾ ਦਿੱਤਾ। ਤੁਹਾਡੇ ਘਰ ਵਿੱਚ ਉੱਪਰੀ ਕਸਰ ਦਾ ਸਾਇਆ ਹੈ, ਤੁਹਾਡੇ ਘਰ ਵਿੱਚ ਇਹ ਚੀਜ਼ ਦਾ ਸਾਇਆ ਹੈ, ਤੁਹਾਡੇ ਘਰ ਵਿੱਚ ਕੋਈ ਗੁਆਂਢ ਵਿੱਚ ਫਲਾਣੀ ਬੀਬੀ ਮਰੀ ਹੋਈ ਹੈ। ਸੁਭਾਵਿਕ ਜਿਹੀ ਗੱਲ ਹੈ ਜੀ, ਮਰਦੇ ਤਾਂ ਸਾਰੇ ਹੀ ਨੇ ਨਾ। ਇਹਨਾਂ ਨੇ ਬਿਉਂਤ ਇਹ ਚਾਲ ਬਣਾ ਕੇ, ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਨਾ, ਛੋਡੀ ਲੈ ਪਖੰਡਾ, ਇਹ ਪਖੰਡ ਛੱਡਦੇ ਨਹੀਂ, ਪਖੰਡ ਨੂੰ ਬੜਾਵਾ ਦੇ ਦੇ ਕੇ, ਪਖੰਡ ਕਰ ਕਰਕੇ ਆਪਣੀ ਤਿਜੋਰੀ ਭਰ ਲਈ। ਕਿਉਂਕਿ ਉੱਥੇ ਨਸ਼ੇ ਨੂੰ ਵੀ ਇੱਥੇ ਗੱਦੀਆਂ ਦੇ ਪ੍ਰਮੋਟ ਕੀਤਾ ਜਾਂਦਾ। 5 5 20 ਦੇਖੋ ਤੁਸੀਂ ਵੇਖਿਓ ਕਿੰਨੀਆਂ ਸਿਗਰਟਾਂ ਦਾ ਧੂੰਆਂ ਮੂੰਹ ਵਿੱਚ ਪਾ ਕੇ ਕਿਵੇਂ ਉੱਥੇ ਸਿਆਣੇ ਬਿਆਣੇ ਬੀਬੀ ਬੰਦੇ, ਵੱਡੀਆਂ ਦਾੜੀਆਂ ਵਾਲੇ, ਪੱਗਾਂ ਵਾਲੇ ਵੀ ਆਮ ਚਲੇ ਜਾਂਦੇ ਆ, ਬੈਠੇ ਆ, ਕੋਈ ਪਰਵਾਹ ਨਹੀਂ ਹੈ। ਸਾਡਾ ਇਹਨਾਂ ਪਖੰਡੀਆਂ ਨਾਲ ਕੋਈ ਸੰਬੰਧ ਨਹੀਂ ਹੈ, ਇਹਨਾਂ ਪਖੰਡੀਆਂ ਤੋਂ ਬਚਣ ਦੀ ਲੋੜ ਹੈ। ਅੱਜ ਦੇ ਪਾਵਨ ਉਪਦੇਸ਼ ਰਾਹੀਂ ਆਪਾਂ ਪੜ੍ਹ ਰਹੇ ਸੀ, ਕਹਿੰਦੇ ਜੇ ਕਿਸੇ ਨੂੰ ਲੁੱਟ ਰਿਹਾ ਨਾ, ਇਹਦਾ ਦੋਸ਼ ਵੀ ਤੈਨੂੰ ਦੇਣਾ ਪਵੇਗਾ। ਕਿਸੇ ਦਾ ਹੱਕ ਮਾਰਦਾ, ਕਿਸੇ ਨਾਲ ਬੇਈਮਾਨਾ ਕਰਦਾ, ਪਖੰਡ ਕਰਕੇ ਲੁੱਟੀ ਜਾਣਾ, ਇਹਦਾ ਦੋਸ਼ ਵੀ ਤੈਨੂੰ ਦੇਣਾ ਪਵੇਗਾ। ਮਹਾਰਾਜ ਵਚਨ ਕਰਦੇ ਆ, ਮਹਾਰਾਜ ਸਮਝਾਉਂਦੇ ਆ, ਕਹਿੰਦੇ ਖਿਨਮੇ ਕੌੜੇ ਹੋਏਗੇ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ। ਵਿੱਚ ਦਾ ਅਰਥ ਹੈ ਵਿਚੋਲਾ। ਵਿਚੋਲਾ ਨਾ ਬਣਾਓ, ਵਿਚੋਲਾ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਬਣਾਓ। ਸਾਡਾ ਵਿਚੋਲਾ ਕੌਣ ਹੈ? ਸਾਡਾ ਵਿਚੋਲਾ ਹੈ ਵਿਛੜਿਆ ਮੇਲੇ ਪ੍ਰਭੂ, ਹਰ ਦਰਗਾਹ ਕਾ ਵਸੀਠ, ਹਰ ਨਾਮੋ ਮੰਤਰ ਦੜਾਈਂਦਾ, ਕੱਟੇ ਹਉਮੈ ਰੋਗ, ਜਿਹੜਾ ਸਾਨੂੰ ਨਾਮ ਦੀ ਦਾਤ ਦਿੰਦਾ। ਸਾਡਾ ਵਿਚੋਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਚ ਜੋ ਦੰਭੀਆਂ ਪਖੰਡੀਆਂ ਤੋਂ। ਕਹਿੰਦੇ ਛੱਡ ਦੋ ਇਹਨਾਂ ਦਾ ਖਹਿੜਾ, ਕਰਮਾਂ ਦਾ ਫਲ ਹੈ ਭਾਈ ਤੇਰਾ। ਸੱਚੇ ਪਾਤਸ਼ਾਹ ਜੀ ਕਹਿੰਦੇ ਵਿੱਚ ਨਾ ਕੋਈ ਕਰ ਸਕਿਆ ਕਿਸ ਤੈ ਰੋਵੈ ਰੋਜ਼, ਫਿਰ ਤਾਂ ਰੋਣਾ ਹੀ ਪੱਲੇ ਆ ਨਾ।
ਕੋਈ ਕੰਮ ਨਹੀਂ ਆਉਣਾ। ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰੋਂ ਸੰਜੋਗ, ਫਿਰ ਕਿਸੇ ਦਾ ਕੀਤਾ ਕੁਝ ਨਹੀਂ ਹੁੰਦਾ। ਜੋ ਮੁੱਢ ਤੋਂ ਆਪਣੇ ਕਰਮਾਂ ਦੇ ਵਿੱਚ ਬੀਜ ਲਿਆ। ਕਰਮ ਪਤਾ ਕੀ ਹੈ? ਇੱਕ ਸ਼੍ਰੀ ਰਾਗ ਦੇ ਵਿੱਚ ਬੜਾ ਪਿਆਰਾ ਸ਼ਬਦ ਆਉਂਦਾ ਹੈ। ਮਹਾਰਾਜ ਕਹਿੰਦੇ ਕਰਮ ਕਈ ਵਾਰ ਨਾ ਹੁੰਦਾ, ਮੱਥੇ ਦਾ ਕਰਮ ਕੀ ਹੈ ਜੀ, ਮੱਥੇ ਦਾ ਲੇਖ ਕੀ ਹੈ? ਕਈ ਵਾਰ ਸੰਗਤਾਂ ਪੁੱਛਦੀਆਂ ਨੇ। ਬਾਣੀ ਦਾ ਸਹਿਜ ਪਾਠ ਕਦੇ ਕਰਕੇ ਵੇਖਿਓ, ਜਿੱਥੇ ਮਹਾਰਾਜ ਕਹਿੰਦੇ ਜਾਲ ਮੋਹ ਘਸ ਮਸ ਕਰ, ਮਤ ਕਾਗਜ਼ ਕਰ ਸਾਰ, ਭਉ ਕਲਮ ਕਰ ਚਿੱਤ ਲਖਾਰੀ, ਗੁਰ ਪੁੱਛ ਲਿਖ ਵਿਚਾਰ। ਤੁਹਾਡੇ ਕਰਮ ਬਣਨਗੇ। ਅੰਦਰ ਦੇ ਮੋਹ ਨੂੰ ਸਾੜੋ, ਸ਼ਾਹੀ ਤਿਆਰ ਕਰ ਲਓ, ਸ਼ਾਹੀ ਤਿਆਰ ਹੋ ਗਈ, ਕਲਮ ਨਾਲ ਲਿਖੋ, ਗੁਰ ਪੁੱਛ ਲਿਖ ਵਿਚਾਰ। ਗੁਰੂ ਦੀ ਸੰਗਤ ਵਿੱਚ ਆ ਕੇ ਬੈਠੋਗੇ, ਤੁਹਾਡੇ ਵੱਡੇ ਕਰਮ ਬਣਨਗੇ, ਭਾਗ ਵੱਡੇ ਬਣਨਗੇ। ਗੁਰਦੁਆਰੇ ਆਉਣਾ ਕੋਈ ਨਹੀਂ ਹੈ, ਸਹਿਜ ਪਾਠ ਕਰਨਾ ਕੋਈ ਨਹੀਂ ਹੈ, ਮਹਾਰਾਜ ਦੇ ਚਰਨਾਂ 'ਚ ਬਹਿਣਾ ਕੋਈ ਨਹੀਂ, ਸਿਮਰਨ ਕਰਨਾ ਕੋਈ ਨਹੀਂ, ਬੰਦਗੀ ਕੋਈ ਨਹੀਂ ਹੈ। ਸਾਡੇ ਭਾਗ ਨਹੀਂ ਬਣਦੇ ਜੀ। ਭਾਗ ਕਿਵੇਂ ਬਣਨਗੇ? ਭਾਗ ਤਾਂ ਬਣਨਗੇ ਜਿਸ ਦਿਨ ਸਿੱਖਾ ਤੇ ਗੁਰੂ ਅਨੁਸਾਰੀ ਹੋ ਕੇ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ ਨਾ, ਤੇਰੇ ਕਰਮ ਉਸ ਦਿਨ ਹੀ ਸ਼ੁਰੂ ਹੋ ਜਾਣਗੇ ਬਣਨੇ। ਪਾਤਸ਼ਾਹ ਜੀ ਕਹਿੰਦੇ ਆ, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ, ਕਿਸੇ ਦਾ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਮੁੱਢ ਤੋਂ ਆਪਣੇ ਸੰਸਕਾਰ ਵਿੱਚ ਜੀਵਨ ਵਿੱਚ ਲਿਖਿਆ ਗਿਆ, ਉਹ ਧੁਰ ਦਾ ਮੁੱਢ ਦਾ ਸੰਜੋਗ ਬਣ ਜਾਂਦਾ। ਬੜਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ। ਵੱਡਿਆਂ ਭਾਗਾਂ ਰਾਹੀਂ ਉਹ ਪ੍ਰਮਾਤਮਾ ਜੀ, ਪ੍ਰਭੂ ਜੀ ਮਿਲਦੇ ਆ, ਫਿਰ ਜੀਵਨ ਦੇ ਸਾਰੇ ਵਿਯੋਗ, ਸਾਰੇ ਵਿਛੋੜੇ ਖਤਮ ਹੋ ਜਾਂਦੇ ਆ। ਨਾਨਕ ਕਉ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਮਹਾਰਾਜ ਅਖੀਰ ਦੇ ਵਿੱਚ ਬਹੁਤ ਪਿਆਰਾ ਵਚਨ ਕਰਦੇ ਆ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਜੀਵਨ ਵਿੱਚੋਂ ਦੁੱਖਾਂ ਨੂੰ ਕੱਟਣ ਵਾਲਿਆ, ਬੰਦੀ ਮੋਚ ਸੱਚੇ ਪਾਤਸ਼ਾਹ ਜੀ, ਬੰਧਨਾਂ ਤੋਂ ਛਡਾਉਣ ਵਾਲਿਆ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰ, ਰਹਿਮਤ ਕਰ, ਮੇਰੇ ਜੀਵਨ ਵਿੱਚੋਂ ਇਹ ਜਿਹੜੇ ਬੰਧਨਾਂ ਪੈ ਗਈ ਨਾ, ਰੁਕਾਵਟਾਂ ਲੱਗੀਆਂ, ਇਹਨਾਂ ਰੁਕਾਵਟਾਂ ਨੂੰ ਮੇਰੇ ਜੀਵਨ ਵਿੱਚੋਂ ਦੂਰ ਕਰ ਦੇ। ਸੱਚੇ ਪਾਤਸ਼ਾਹ ਜੀ ਅਖੀਰਲੇ ਬੰਦ ਵਿੱਚ ਕਹਿ ਰਹੇ ਨੇ, ਮਹਾਰਾਜ ਕਹਿੰਦੇ ਨਾਨਕ ਕਉ ਪ੍ਰਭ ਰਾਖ ਲੈ, ਮੇਰੇ ਸਾਹਿਬ ਬੰਦੀ ਮੋਚ, ਬੰਦੀ ਮੋਚ ਵਿਕਾਰਾਂ ਤੋਂ ਛੁਡਾਉਣ ਵਾਲੇ। ਕੱਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਕਹਿੰਦੇ ਕੱਤਕ ਦਾ ਮਹੀਨਾ ਉਹਨਾਂ ਵਾਸਤੇ ਪਵਿੱਤਰ ਬਣ ਜਾਂਦਾ ਹੈ, ਸੋਹਣਾ ਬਣ ਜਾਂਦਾ ਹੈ, ਜਿਹੜੇ ਸਾਧ ਸੰਗਤ ਵਿੱਚ ਆ ਜਾਂਦੇ ਨੇ, ਸਾਧ ਸੰਗਤ ਵਿੱਚ ਆ ਕੇ ਬਹਿੰਦੇ ਆ, ਬਿਨਸੇ ਸਭੇ ਸੋਚ। ਮਹਾਰਾਜ ਕਹਿੰਦੇ ਬਚਨ ਕਰਦੇ ਆ, ਕਹਿੰਦੇ ਉਹਨਾਂ ਦੇ ਜੀਵਨ ਵਿੱਚ ਸਭ ਕੁਝ ਹੀ ਖਤਮ ਹੋ ਜਾਂਦਾ ਹੈ, ਉਹਨਾਂ ਦੇ ਜੀਵਨ ਵਿੱਚ ਵਿਕਾਰ ਖਤਮ ਹੋ ਜਾਂਦੇ ਨੇ, ਭੈੜੀ ਆਦਤ ਜਿਹੜੀ ਖਤਮ ਹੋ ਜਾਂਦੀ ਹੈ। ਸੰਗਤ ਵਿੱਚ ਆ ਕੇ ਬੈਠੋ। ਜਿੰਨੀਆਂ ਵੀ ਸੰਗਤਾਂ ਅੱਜ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਕੱਤੇ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਚਰਨਾਂ ਵਿੱਚ ਪਹੁੰਚੀਆਂ ਨੇ, ਸਾਰੀਆਂ ਸੰਗਤਾਂ ਵਾਸਤੇ ਇਹ ਕੱਤੇ ਦਾ ਮਹੀਨਾ ਖੁਸ਼ੀਆਂ ਲੈ ਕੇ ਆਵੇ। ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਦਾ ਪਾਠ ਖੁਦ ਕਰੀਏ, ਗੁਰੂ ਸਾਹਿਬ ਦੇ ਬਚਨਾਂ ਨੂੰ ਸਮਝੀਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲਦਿਆਂ ਕੋਲ ਇੱਕ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗੁਰੂ ਸਾਹਿਬ ਜੀ ਬਖਸ਼ਣਹਾਰ ਨੇ। ਆਓ ਸਾਰੇ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।